ਇਸ ਕਿਸਮ ਦੀ ਹਰਕਤ ਨਾ ਕਰਿਓ ਜਿਸ ਕਿਸਮ ਦੀ ਹਰਕਤ ਤੁਸੀਂ ਕਾਗਜ਼ਾਂ ਨੂੰ। ਇੰਨੇ BLO under pressure ਸਨ ਕਿ ਕਈਆਂ ਨੇ ਖੁਦਕਸ਼ੀ ਕਰ ਲਈ, ਕਈਆਂ ਦੀ ਮੌਤ ਹੋ ਚੁੱਕੀ। ਇਹਨਾਂ ਨੇ 25 ਤੋਂ 30 ਹਜ਼ਾਰ ਵੋਟਾਂ ਕੱਟੀਆਂ ਨੇ ਤੇ ਨਵੀਆਂ ਬਣਾ ਦਿੱਤੀਆਂ।
ਤੁਹਾਨੂੰ ਖਦਸ਼ਾ ਕਿ
ਇਹ ਤੇ ਕੋਈ ਦੋ ਰਾਏ ਨਹੀਂ, ਵੋਟਾਂ ਦੀ ਹੇਰਾਫੇਰੀ ਤੋਂ ਇਲਾਵਾ ਭਾਜਪਾ ਆ ਹੀ ਨਹੀਂ ਸਕਦੀ।
ਮੇਨ ਕੰਮ ਨਾ ਲੜਕੀਆਂ ਵਾਸਤੇ।
ਬੀਬੀਆਂ ਦੀ ਕੀ ਡਿਮਾਂਡ ਆਉਂਦੀ ਆ ਜਦੋਂ ਤੁਸੀਂ ਉਹਨਾਂ ਕੋਲ ਵੋਟ ਮੰਗਣ ਜਾਂਦੇ ਹੋ? ਸੋ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਪੂਰਾ ਦੰਗਲ ਜਿਹੜਾ ਇਸ ਵੇਲੇ ਲੱਗਿਆ ਹੋਇਆ। ਪਿੰਡ ਮਾਲੀਆ ਦੇ ਵਿੱਚ ਰਾਜੂ ਮਾਲੀਆ ਜੀ ਵੱਲੋਂ ਜਿਹੜੀ ਇੱਕ ਵੱਡੀ ਰੈਲੀ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਦੇ ਵਿੱਚ ਆਪਣੇ ਜਿੰਨੇ ਸੰਮਤੀ ਜ਼ੋਨ ਆ ਤੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਦੀ ਕਰਵਾਈ ਆ। ਪ੍ਰਤਾਪ ਸਿੰਘ ਬਾਜਵਾ ਬਤੌਰ ਹਲਕੇ ਦੇ ਲੀਡਰ ਨੇ ਔਰ ਵਿਰੋਧੀ ਧਿਰ ਦੇ ਨੇਤਾ ਇੱਥੇ ਪਹੁੰਚੇ ਨੇ। ਕਿਵੇਂ ਵੇਖਦੇ ਹੋ ਬਾਜਵਾ ਸਾਹਿਬ ਇਹਨਾਂ ਚੋਣਾਂ ਨੂੰ ਤੇ ਕੀ ਹੁੰਗਾਰਾ ਮਿਲ ਰਿਹਾ?
ਬਹੁਤ ਬਹੁਤ ਵਧੀਆ ਜੀ, ਸਾਰਾ ਹੁੰਗਾਰਾ ਤੇ ਤੁਹਾਡੇ ਸਾਹਮਣੇ ਹੀ ਹੈ। ਸੱਦੀ ਮੀਟਿੰਗ ਸੀ, ਰੈਲੀ ਦੀ ਸ਼ੇਪ ਲੈ ਗਈ ਹੈ ਤੇ ਗੁਰੂ ਮਹਾਰਾਜ ਸਾਹਿਬ ਮਿਹਰ ਕਰਨਗੇ। ਮੇਰੇ ਖਿਆਲ ਤਿੰਨ ਅਸੀਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਇੱਥੋਂ ਕਾਦੀਆਂ ਅਸੈਂਬਲੀ ਹਲਕੇ ਚੋਂ ਲੜ ਰਹੇ ਹਾਂ। ਚੌਥੀ ਅਸੀਂ ਸ੍ਰੀ ਹਰਗੋਬਿੰਦਪੁਰ ਅਸੈਂਬਲੀ ਹਲਕੇ ਜਿਹੜਾ ਹਰਚੋਵਾਲ ਹੈ, ਉੱਥੇ ਵੀ ਮੇਰੇ ਹਲਕੇ ਦਾ ਲੜਕਾ ਉੱਥੋਂ ਬਲਵਿੰਦਰ ਸਿੰਘ ਬਸਰਾਵਾਂ ਤੋਂ ਬਾਜੀਗਰ ਬਰਾਦਰੀ ਨਾਲ ਤਾਲੁਕ ਰੱਖਦੇ ਨੇ, ਉਹ ਲੜ ਰਹੇ ਨੇ। ਮੈਨੂੰ ਪੂਰਨ ਆਸ ਹੈ ਕਿ ਚਾਰੋਂ ਦੀ ਚਾਰੋਂ ਹੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਅਸੀਂ ਜਿੱਤਾਂਗੇ। ਬਟ ਮੈਂ ਗਵਰਨਮੈਂਟ ਨੂੰ ਜ਼ਰੂਰ ਇਸ ਗੱਲ ਦੀ ਹਦਾਇਤ ਵੀ ਕਰਨੀ ਹੈ ਤੇ ਵਾਰਨ ਵੀ ਕਰਨਾ ਕਿ ਕਿਸੇ ਕਿਸਮ ਦੀ ਕੋਈ ਇਸ ਕਿਸਮ ਦੀ ਹਰਕਤ ਨਾ ਕਰਿਓ ਜਿਸ ਕਿਸਮ ਦੀ ਹਰਕਤ ਤੁਸੀਂ ਕਾਗਜ਼ਾਂ ਨੂੰ ਕੈਂਸਲ ਕਰਾਉਣ 'ਚ ਕੀਤੀ ਹੈ। ਫੇਅਰ ਪੋਲ ਰਹਿ ਲੈਣ ਦਿਓ, VOTING ਵੀ ਫੇਅਰ ਹੋ ਲੈਣ ਦਿਓ, ਗਿਣਤੀ ਵੀ ਫੇਅਰ ਹੋ ਲੈਣ ਦਿਓ। ਜੇ ਦੋਨੋਂ ਚੀਜ਼ਾਂ ਫੇਅਰ ਹੋਈਆਂ ਤੇ ਹਰ ਜਗ੍ਹਾ ਆਮ ਆਦਮੀ ਪਾਰਟੀ ਆਵੇਗੀ।
SIR ਦਾ ਮੁੱਦਾ ਜਿਹੜਾ ਉਹ ਹੁਣ ਉਸ ਤੋਂ ਬਾਅਦ ਬਿਹਾਰ ਤੋਂ ਬਾਅਦ ਪੰਜਾਬ ਵਿੱਚ ਵੀ ਆ ਰਿਹਾ। ਸੁਪਰੀਮ ਕੋਰਟ ਉਹਦੇ ਉੱਤੇ ਬਹੁਤ ਤਗੜੇ ਨੋਟਿਸ ਲੈ ਰਹੀ ਆ ਕਿ ਜੋ BLO ਦੇ ਉੱਤੇ ਪ੍ਰੈਸ਼ਰ ਆ, ਉਹਦਾ ਕਿਵੇਂ ਵੇਖਦੇ ਹੋ?
ਵੇਖੋ ਜੀ, ਗੱਲ ਇਸ ਤਰ੍ਹਾਂ, ਤੁਹਾਨੂੰ ਪਤਾ ਪਿੱਛੇ ਤੁਸੀਂ ਪੜ੍ਹਿਆ ਹੋਣਾ ਕਿ ਸਾਰੇ ਸੂਬਿਆਂ ਦੇ ਵਿੱਚ ਜਿੱਥੇ ਵੀ SIR ਕਰਵਾਈ ਹੈ, ਇੰਨੇ BLO under pressure ਸਨ ਕਿ ਕਈਆਂ ਨੇ ਖੁਦਕਸ਼ੀ ਕਰ ਲਈ, ਕਈਆਂ ਦੀ ਮੌਤ ਹੋ ਚੁੱਕੀ ਤੋਂ ਉੱਤਰ ਪ੍ਰਦੇਸ਼ ਦੇ ਵਿੱਚ, ਬਾਕੀ ਜਗ੍ਹਾ ਦੇ ਉੱਤੇ ਵੀ।
ਉੱਤਰ ਪ੍ਰਦੇਸ਼।
ਤੋ ਸੁਪਰੀਮ ਕੋਰਟ ਹੀ ਇੱਕ ਕੱਲੀ ਉਮੀਦ ਰਹਿ ਗਈ ਹੈ ਜਿਹਦੇ ਤੇ ਅਸੀਂ ਡਿਪੈਂਡ ਕਰ ਸਕਦੇ ਹਾਂ। ਇਲੈਕਸ਼ਨ ਕਮਿਸ਼ਨ ਤੇ ਕੰਪਲੀਟਲੀ ਕੰਪਰੋਮਾਈਜ਼ ਹੋ ਚੁੱਕਿਆ ਜੀ। ਜਿੰਨੀਆਂ ਇਲੈਕਸ਼ਨਾਂ ਭਾਵੇਂ ਬਿਹਾਰ, ਮਹਾਰਾਸ਼ਟਰ, ਤੁਸੀਂ ਵੇਖੋ ਨਾ, ਮਹਾਰਾਸ਼ਟਰ 30 ਪਾਰਲੀਮੈਂਟ ਦੀਆਂ ਸੀਟਾਂ ਇੰਡੀਆ ਦਾ ਬਲਾਕ ਜਿੱਤਦਾ, 18 NDA ਜਿੱਤਦੀ ਹੈ ਮੋਦੀ ਦੀ, ਤੇ 4 ਮਹੀਨਿਆਂ ਬਾਅਦ ਦੂਸਰੀ ਪਾਰਟੀ ਰਹਿੰਦੀ ਕੋਈ ਨਹੀਂ। ਜਿੱਥੇ 70 ਲੱਖ ਵੋਟ ਤੁਸੀਂ ਕੱਟ ਦਿਓ ਤੇ 45 ਲੱਖ ਨਵੀਂ ਐਡ ਕਰ ਦੋ, ਉੱਥੇ ਰਹਿਣਾ ਕੀ ਹੁੰਦਾ? ਹਰ ਅਸੈਂਬਲੀ ਹਲਕੇ ਤਕਰੀਬਨ ਇਹਨਾਂ ਨੇ 25 ਤੋਂ 30 ਹਜ਼ਾਰ ਵੋਟਾਂ ਕੱਟੀਆਂ ਨੇ ਤੇ ਨਵੀਆਂ ਬਣਾ ਦਿੱਤੀਆਂ।
ਤੁਹਾਨੂੰ ਖਦਸ਼ਾ ਕਿ ਪੰਜਾਬ ਵਿੱਚ ਵੀ ਇਦਾਂ ਕਰ ਸਕਦੇ 2027 ਦੀਆਂ ਚੋਣਾਂ 'ਚ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਜੋ ਟਰੈਕ ਰਿਕਾਰਡ ਹੈ ਜੋ ਟਰੈਕ ਰਿਕਾਰਡ ਹੈ ਬੀਜੇਪੀ ਦਾ, ਸਾਰੇ ਸੂਬਿਆਂ 'ਚ ਕਰਦੀ ਆਈ ਹੈ, ਪੰਜਾਬ ਤੋਂ ਇਹ ਮੁੰਡਣਗੇ ਜੀ। ਇਹ ਕੋਸ਼ਿਸ਼ ਕਰਨਗੇ ਕਿ ਗੈਰ ਪੰਜਾਬੀਆਂ ਦਾ ਰਾਜ ਜਿਸ ਤਰ੍ਹਾਂ ਇਸ ਟਾਈਮ ਆਪ ਕਰ ਰਹੀ ਹੈ, ਬੀਜੇਪੀ ਵੀ ਚਾਹੇਗੀ, ਕਿਉਂਕਿ ਜੰਮੂ ਕਸ਼ਮੀਰ ਤੇ ਪੰਜਾਬ ਦੋ ਇਹੋ ਜਿਹੇ ਸੂਬੇ ਨੇ ਨਾਰਥ 'ਚ ਜਿਹੜੇ ਇਹਨਾਂ ਦੇ ਕਾਬੂ ਨਹੀਂ ਚੜ੍ਹ ਰਹੇ। ਜੋ ਪਿਛਲੇ ਮਹੀਨਿਆਂ ਵਿੱਚ ਜਾਂ ਸਾਲਾਂ 'ਚ ਤੁਸੀਂ ਵੇਖਿਆ, ਹਰ ਜਗ੍ਹਾ ਦੇ ਉੱਤੇ ਬੀਜੇਪੀ ਨੇ ਪੰਜਾਬ ਦੇ ਹੱਕਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਭਾਵੇਂ ਪਾਣੀਆਂ ਦਾ ਹੋਏ, ਭਾਵੇਂ ਚੰਡੀਗੜ੍ਹ ਯੂਨੀਵਰਸਿਟੀ ਦਾ ਹੋਏ, ਭਾਵੇਂ ਚੰਡੀਗੜ੍ਹ ਸ਼ਹਿਰ ਦਾ ਹੋਏ, ਭਾਵੇਂ ਸਾਡਾ ਇੰਟਰਨੈਸ਼ਨਲ ਬਾਰਡਰ ਖੋਲ੍ਹਣ ਦੇ ਮਸਲੇ ਹੋਣ, ਭਾਵੇਂ ਅਗਨੀਵੀਰ ਹੋਏ, ਫੌਜ ਦੀਆਂ ਭਰਤੀਆਂ ਬੰਦ ਕਰਕੇ, ਭਾਵੇਂ ਕਿਸਾਨਾਂ ਦੇ ਨਾਲ ਕਾਲੇ ਕਾਨੂੰਨ ਲੈ ਕੇ ਆਣ, ਇਹਨਾਂ ਦਾ ਹਰ ਫੈਸਲਾ ਪੰਜਾਬ ਦੇ ਇੰਟਰਸਟ ਦੇ ਖਿਲਾਫ ਫੈਸਲਾ। ਇਹ ਹਰ ਪੁਰਜ਼ੋਰ ਕੋਸ਼ਿਸ਼ ਕਰਨਗੇ। ਮੈਂ ਤਾਂ ਹੀ ਵਰਕਰ ਸਾਥੀਆਂ ਨੂੰ ਇਹ ਗੱਲ ਕਹਿ ਰਿਹਾ ਕਿ ਇਹ ਵੀ ਇਨਡਾਇਰੈਕਟਲੀ ਇਹਨਾਂ ਲੋਕਾਂ ਦੀ ਕੋਸ਼ਿਸ਼ ਹੋਏਗੀ ਕਿ ਅਸੀਂ ਕੋਈ ਨਾ ਕੋਈ ਇਹੋ ਜਿਹਾ ਸਿਸਟਮ ਇਖਤਿਆਰ ਕਰੀਏ ਜਿਹਦੇ ਨਾਲ ਅਸੀਂ ਡਾਇਰੈਕਟ ਇਨਡਾਇਰੈਕਟਲੀ ਪਾਵਰ ਨੂੰ ਕਬਜ਼ਾ ਕਰਕੇ ਤੇ ਪੰਜਾਬ ਨੂੰ ਆਪਣੇ ਢੰਗ ਨਾਲ ਚਲਾਈਏ। ਔਰ ਸਾਰਿਆਂ ਨੂੰ ਖਤਰਨਾਕ ਇਹਦੇ 'ਚ ਇਹ ਹੈ, ਕਿਤੇ ਵੀ ਭਾਜਪਾ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਕਾਬਜ਼ ਹੋ ਗਈ, ਤੁਸੀਂ ਵੇਖਿਆ ਸਾਰੀ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਇਹਨਾਂ ਨੇ ਆਰਐਸਐਸ ਦੇ ਲਾ ਦਿੱਤੇ। ਜਿਹੜਾ ਸਾਡਾ ਇਤਿਹਾਸ ਹੈ, ਗੌਰਵਸ਼ਾਹੀ ਇਤਿਹਾਸ, ਉਹ ਸਾਰੇ ਨੂੰ ਉਹਦੇ ਵਿੱਚ ਤਬਦੀਲੀ ਕਰਨ ਦੀ ਕੋਸ਼ਿਸ਼ ਕਰਨਗੇ। ਤੇ ਜੇ ਸਾਡਾ ਇਤਿਹਾਸ ਹੀ ਤਬਦੀਲ ਹੋ ਜਾਏਗਾ, ਨੌਜਵਾਨ ਬੱਚੇ ਜੋ ਪੜ੍ਹਨਗੇ ਉਹੀ ਉਹਨਾਂ ਦੀ।
ਤੁਹਾਡੇ ਖਿਆਲ ਅਨੁਸਾਰ ਸੰਵਿਧਾਨ ਤੇ ਇਤਿਹਾਸ ਦੋਨਾਂ ਨੂੰ ਖਤਰਾ?
100% ਹੈ। ਐਤਕੀ ਵੇਖੋ, ਇਲੈਕਸ਼ਨਾਂ ਤੋਂ, ਪਾਰਲੀਮੈਂਟ ਇਲੈਕਸ਼ਨਾਂ ਤੋਂ ਪਹਿਲੇ ਇਹਨਾਂ ਦੇ ਦੋ ਤਿੰਨ ਟੌਪ ਬੀਜੇਪੀ ਲੀਡਰਸ ਨੇ ਕਿਹਾ ਕਿ ਜੇ 2/3 ਸਾਨੂੰ ਮੈਜੋਰਟੀ ਮਿਲ ਗਈ, ਅਸੀਂ ਕਨਸਟੀਟਿਊਸ਼ਨ ਬਦਲ ਦੇਣੀ ਜੀ। ਇਹ ਤੇ ਕੋਈ ਦੋ ਰਾਏ ਨਹੀਂ, ਵੋਟਾਂ ਦੀ ਹੇਰਾਫੇਰੀ ਤੋਂ ਇਲਾਵਾ ਭਾਜਪਾ ਆ ਹੀ ਨਹੀਂ ਸਕਦੀ ਜੀ। They will try, but ਜੇ ਅਸੀਂ ਜਾਗਦੇ ਰਹੇ, ਜੇ ਸਾਡਾ ਵੋਟਰ ਜਾਗਦਾ ਰਿਹਾ, ਸਾਡੇ ਕਾਡਰਸ ਜਾਗਦੇ ਰਹੇ, ਤੇ ਮੇਰਾ ਖਿਆਲ ਹੈ ਕਿ ਪੰਜਾਬ 'ਚ ਕੰਮ ਕਰਨਾ ਡਿਫਿਕਲਟ ਹੋਏਗਾ।
ਬੀਬਾ ਨਵਜੋਤ ਸਿੱਧੂ ਦੇ ਬਿਆਨ ਜਿਹੜੇ ਉਹ ਕਿੰਨਾ ਕੁ ਨੁਕਸਾਨ ਕਰ ਰਹੇ ਆ ਜੀ ਪਾਰਟੀ ਨੂੰ, ਜਾਂ ਕਾਰਵਾਈ ਹੋਈ ਆ ਉਹਨਾਂ ਦੇ ਉੱਤੇ?
ਉਹਨਾਂ ਦਾ ਹੀ ਕਰਨਗੇ, ਹੋਰ ਕਿਸੇ ਦਾ ਨਹੀਂ ਕਰਨਗੇ।
ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਤੁਗਲਵਾਲ ਤੋਂ ਉਮੀਦਵਾਰ ਨੇ ਕਾਂਗਰਸ ਪਾਰਟੀ ਵੱਲੋਂ ਬੀਬੀ ਪੂਨਮ ਕੁਮਾਰੀ ਜੀ। ਉਹਨਾਂ ਦੇ ਇਸ ਚੋਣ ਦੰਗਲ ਦੇ ਵਾਸਤੇ ਉਹਨਾਂ ਦੇ ਪਿੰਡ, ਉਹਨਾਂ ਦੇ ਗ੍ਰਹਿ ਵਿਖੇ ਅੱਜ ਇੱਕ ਕਾਂਗਰਸ ਪਾਰਟੀ ਦੀ ਵੱਡੀ ਮੀਟਿੰਗ ਹੋਈ ਹੈ, ਜਿਸ ਦੀ ਅਗਵਾਈ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕੀਤੀ ਹੈ। ਸੋ ਇਹ ਉਮੀਦਵਾਰ ਪੂਨਮ ਕੁਮਾਰ ਜੀ ਸਾਡੇ ਨਾਲ ਹਾਜ਼ਰ ਨੇ। ਬੀਬਾ ਜੀ, ਕਿਵੇਂ ਅੱਜ ਦਾ ਇਕੱਠ ਦੇਖਦੇ ਹੋ ਤੇ ਤੁਹਾਡੀ ਚੋਣ ਕੈਂਪੇਨ ਕਿਵੇਂ ਚੱਲ ਰਹੀ ਹੈ?
ਸਾਡੀ ਚੋਣ ਕੰਪੇਨ ਤਾਂ ਬਹੁਤ ਵਧੀਆ ਚੱਲ ਰਹੀ ਹੈ ਤੇ ਅਸੀਂ ਬੜੇ ਖੁਸ਼ ਹਾਂ, ਸਾਰੇ ਜਾਣੇ ਸਾਡੇ ਨਾਲ ਨੇ ਤੇ ਮੌਕਾ ਪੈਣ ਤੇ ਅਸੀਂ ਵੀ ਸਾਰਿਆਂ ਦੀ ਹੈਲਪ ਕਰਾਂਗੇ। ਤੇ ਬੜੀ ਖੁਸ਼ੀ ਹੈ ਕਿ ਸਭ ਜਾਣੇ ਆਏ ਨੇ ਇੱਥੇ ਤੇ ਬਾਜਵਾ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਤੇ ਇਸ ਟਾਈਮ ਤੇ ਮੈਨੂੰ ਸਾਥ ਦਿੱਤਾ ਨਾਲ।
ਕਿੰਨੇ ਕੁ ਪਿੰਡਾਂ ਤੱਕ ਹੁਣ ਤੁਸੀਂ ਕੰਪੇਨ ਕਰ ਚੁੱਕੇ ਹੋ ਤੇ ਤੁਹਾਡੀ ਦਿਨ ਭਰ ਕੰਪੇਨ ਕਿਵੇਂ ਚੱਲਦੀ ਹੈ?
ਜੀ, ਕੈਂਪੇਨ ਤਾਂ ਬਹੁਤ ਵਧੀਆ ਚੱਲ ਰਹੀ ਹੈ, ਲੋਕੀ ਸਾਡਾ ਸਾਥ ਬੜਾ ਵਧੀਆ ਦੇ ਰਹੇ ਨੇ ਤੇ 40-50 ਪਿੰਡ ਹੋ ਚੁੱਕੇ ਨੇ ਤੇ ਅੱਗੇ ਕੰਟੀਨਿਊ ਹੈ, ਸਭ ਕੰਮ ਚੱਲ ਰਿਹਾ ਬਹੁਤ ਵਧੀਆ।
ਆਮ ਤੌਰ ਤੇ ਕਈ ਵਾਰੀ ਬੀਬੀਆਂ ਦੇ ਨਾਲ ਰਾਬਤਾ ਹੁੰਦਾ, ਬੀਬੀਆਂ ਨੂੰ ਭੈਣਾਂ ਨੂੰ ਸਾਰਾ ਭੈਣਾਂ ਦੇ ਮਸਲਿਆਂ ਦਾ ਪਤਾ ਹੁੰਦਾ, ਉਹ ਕਿਹੜੇ-ਕਿਹੜੇ ਮਸਲੇ ਤੁਹਾਡੇ ਗਾੜੀ ਰੱਖਦੀਆਂ ਨੇ ਕਿ ਜੋ ਸਰਕਾਰ ਨੇ ਹੱਲ ਨਹੀਂ ਕੀਤੇ, ਜੋ ਕਾਂਗਰਸ ਤੋਂ ਉਹ ਚਾਹੁੰਦੀਆਂ ਨੇ?
ਮੇਨ ਕੰਮ ਨਾ ਲੜਕੀਆਂ ਵਾਸਤੇ ਐਜੂਕੇਸ਼ਨ ਦਾ, ਤੇ ਉਹ ਕਈ ਵਾਰੀ ਝੱਕਦੀਆਂ, ਨਹੀਂ ਜਾ ਪਾਉਂਦੀਆਂ, ਕਾਲਜ ਹੈ, ਸਕੂਲ ਹੈ, ਮੁਹਿੰਮ ਨਹੀਂ ਹੋ ਪਾਉਂਦੀ ਇਹਨਾਂ ਦੀ ਪੂਰੀ ਤਰ੍ਹਾਂ, ਤੇ ਉਹਦੇ ਵਾਸਤੇ ਹੈ ਕਿ ਐਜੂਕੇਸ਼ਨ ਹੈ, ਹੈਲਥ ਹੈ, ਕਿ ਮੈਂ ਚਾਹੁੰਦੀ ਹਾਂ ਕਿ ਇਹ ਸਭ ਚੀਜ਼ਾਂ ਪੂਰੀਆਂ ਹੋਣ, ਉਹਨਾਂ ਦੀ ਸਾਰੀ ਮਦਦ ਕੀਤੀ ਜਾਏ।
ਬੀਬੀਆਂ ਦੀ ਕੀ ਡਿਮਾਂਡ ਆਉਂਦੀ ਆ ਜਦੋਂ ਤੁਸੀਂ ਉਹਨਾਂ ਕੋਲ ਵੋਟ ਮੰਗਣ ਜਾਂਦੇ ਹੋ, ਉਹ ਕਿਹੜੇ ਮਸਲੇ ਰੱਖਦੇ ਆ?
ਮੇਨ ਸਾਡੇ ਪਿੰਡ ਤੇ ਜਿਸ ਤਰ੍ਹਾਂ ਛੋਟੇ ਛੋਟੇ ਮੁੱਦੇ ਨੇ ਕਈ, ਸਾਡੇ ਪਿੰਡ ਜਿੱਦਾਂ ਛੱਪੜ ਦੀ ਪ੍ਰੋਬਲਮ ਹੈ ਤੇ ਸੜਕਾਂ ਦੀ ਹੈ, ਤੇ ਕਰਾਂਗੇ ਸਾਰਾ ਕੰਮ ਬਾਜਵਾ ਸਾਹਿਬ ਦੀ ਹੈਲਪ ਨਾਲ ਸਾਰਾ ਕੁਝ ਪੂਰਾ ਹੋਏਗਾ। ਤੇ ਲੇਡੀਜ਼ ਦੀ ਮੇਨ ਇਹੀ ਹੈ ਕਿ ਐਜੂਕੇਸ਼ਨ ਵਾਸਤੇ ਉਹ ਚਾਹੁੰਦੀਆਂ ਨੇ ਕਿ ਹੈਲਥ ਦੀ ਵੀ ਸਾਨੂੰ ਪੂਰੀ ਮਿਲੇ ਇੱਥੇ ਸੁਵਿਧਾ।
ਜਿੱਦਾਂ ਦਾ ਤੁਹਾਨੂੰ ਹੰਗਾਰਾ ਮਿਲ ਰਿਹਾ, ਜਿੱਦਾਂ ਦੀ ਤੁਹਾਡੀ ਕੰਪੇਨ ਚੱਲ ਰਹੀ ਹੈ, ਤੁਹਾਨੂੰ ਕੀ ਉਮੀਦ ਲੱਗਦੀ ਆਪਣੀ ਚੋਣ ਤੋਂ?
ਸਾਨੂੰ ਪੂਰੀ ਉਮੀਦ ਹੈ ਅਸੀਂ ਵਾਧੂ ਵੋਟਾਂ ਦੇ ਨਾਲ ਜਿੱਤਾਂਗੇ ਤੇ ਬਾਜਵਾ ਸਾਹਿਬ ਜੀ ਦੇ ਨਾਮ ਦੇ ਨਾਲ ਹੀ ਸਾਰੇ ਨਾਲ ਹੀ ਹੈ।
ਸੋ ਉਮੀਦਵਾਰ ਪੂਨਮ ਕੁਮਾਰੀ ਜੀ ਦਾ ਕਹਿਣਾ ਕਿ ਉਹ ਕਾਫੀ ਪਿੰਡਾਂ ਦੀ ਜਿਹੜੀ ਕੰਪੇਨ ਕਰ ਚੁੱਕੇ ਆ ਔਰ ਪਿੰਡਾਂ ਦੇ ਜਿਹੜੇ ਛੋਟੇ-ਛੋਟੇ ਮਸਲੇ ਆ ਉਹ ਵੀ ਆ, ਔਰ ਨਾਲ ਦੀ ਨਾਲ ਲੜਕੀਆਂ ਦੇ ਵਾਸਤੇ ਕਾਲਜਾਂ ਦੀ ਜਾਂ ਹੋਰ ਡਿਗਰੀ ਜਿਹੜੀ ਇੰਸਟੀਚਿਊਟ ਆ ਉਹਨਾਂ ਦੀ ਲੋੜ ਆ, ਇਸ ਤੋਂ ਇਲਾਵਾ ਸਿਹਤ ਸਹੂਲਤਾਂ ਦੀ ਹੋਰ ਲੋੜ ਆ। ਜੋ ਹੋਰ ਵੀ ਕੁਝ ਜਿਹੜੇ ਇੱਥੇ ਉਮੀਦਵਾਰ ਆਏ ਆ ਉਹਨਾਂ ਨਾਲ ਵੀ ਗੱਲਬਾਤ ਕਰ।